ਹੋ ਜਾਗਾ ਯਾਰ। ਓ ਬਾਈ ਪਿੱਛਾ ਹੋ ਜਾ, ਮੜ ਜਾ, ਹੋਰ ਹੋ ਜਾ ਪਿੱਛਾ।
ਆਵਾਜ਼ ਚੈੱਕ ਕਰਦਾ ਲੈ ਕਨੈਕਟਰ ਨੂੰ ਸਿੱਧੀ ਮਾਰ ਦੇ।
ਆ ਜਾ ਬਾਈ, ਉਰੀ ਆ ਜਾ ਬੰਦੇ।
ਕੋਈ ਨਾ ਕੋਈ ਨਾ ਬਾਈ, ਕੋਈ ਨਾ।
ਇਹ ਬੰਦਾ ਹੈਗਾ, ਕੋਈ ਨਹੀਂ, ਤੂੰ ਵੀ ਭਾਈ ਆ ਜਾ, ਤੂੰ ਵੀ ਬੰਦਾ ਹੀ ਹੈ, ਇਨਸਾਨ ਤਾਂ ਹੈ। ਦੋਵਾਂ ਦੀ ਰਾਏ ਚੱਲੂਗੀ।
ਉਰੇ ਆਇਆ ਉਰੇ।
ਕਿਤੇ ਫਿਰ ਲੜ ਪਏ ਵੀ ਤੁਮਨੇ ਕਿਉਂ ਵੇਚਾ ਬੱਕਰਾ ਇਤਨੇ ਕਾ।
ਲਓ ਜੀ ਬਾਈ, ਆਹ ਬੱਕਰੇ ਦਾ ਸੌਦਾ ਹੋਣ ਜਾ ਰਿਹਾ, ਖੱਸੀ ਬੱਕਰਾ ਗਾ।
ਉਹ ਵੀ ਖੱਸੀ ਬੱਕਰਾ ਦਾ ਸੌਦਾ ਕਰ ਰਹੇ ਹਨਾ।
ਦੇਖਦਾ ਬਾਕੀ ਕੀ ਬਣਦਾ ਸੌਦੇ ਦੇ ਐਂਡ ਤੱਕ।
ਤੇ ਬਾਈ ਜੀ ਆਏ ਨੇ।
भाई क्या मांग रहा है?
ਦੇਖੋ ਜੀ ਬੱਕਰੇ ਦਾ ਸੌਦਾ।
सत्ताईस हजार रुपया मांगे।
सताई का नहीं बिकेगा।
हाँ, सत्ताईस हजार रुपये मांग रहा है।
नहीं, आज की मंडी में ग्राहक कम है। दो चार दिन में तो तुम्हारी किस्मत दो रुपये फालतू कम भी बिक सकता है।
चला जा यार, ਉੱਥੇ ਆ ਜਾਓ, ਉੱਥੇ ਆ ਜਾਓ। हम्म
आज बिकेगा सही दाम में, ना बत्ती ना कम। पंद्रह हजार देते हैं, और कितने में दोगे?
नहीं देंगे जी। मैं कहा है जी, लेन देन वाली गल करो ये तो सब।
लेन देन वाली तुम भी करो।
मैं कर रहा हूँ जी।
कौन से गांव से आए?
मैं कहाँ नहीं पिंड से जी।
कहाँ लेकर?
हम्म।
अच्छा, वहीं रहता है, घर बना रखा है, बिहार का बंदा है, बिहार से आए हो।
हाँ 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 हाँ।
क्या एक बकरे पालता है?
बकरे हम तो थोड़े बस सही है जी।
ਇੱਕੋ ਹੀ ਹੈ।
हम्म।
ਫਿਰ ਤਾਂ ਤੂੰ ਕਾਹਲ ਨਾ ਕਰ, ਅਜੇ ਵੀ ਈਦ ਦੇ ਤਾਂ ਕਈ ਦਿਨ ਪਏ ਨੇ, ਅੱਠ ਨੌ ਦਿਨ।
ਤਾਂ ਤਾਂ ਮੈਂ ਸਾਡੇ ਕੋਲ ਤਾਂ ਕਾਹਲ ਹੈ ਜੀ।
ਟਕਾਈ ਨਾਲ ਵੇਚ ਲਈ। ਅੱਛਾ,
मैं तो आ गया, चलो निकल गया, ठीक है, नहीं तो कोई बात नहीं, मोड़ के ले जाऊंगा।
ਮੋੜ ਕੇ ਤਾਂ ਕਾਹਨੂੰ ਲਿਜਾਣਾ, ਜਾਂ ਮੰਡੀ ਚ ਆ ਕੇ ਰੋਜ਼ ਖਰਚਾ ਪਾਵੇਂਗਾ।
ओहो ठीक है जी, मैं मान
ਵੇਚ
ਕਿਉਂ ਜੀ?
जब
ਕੇ ਪਰਾਂ ਕਰ।
ਵੇਚ ਕੇ ਪਰਾਂ ਕਰ, ਦੋ ਰੁਪਏ ਕੰਮ ਆ ਜਾਣਗੇ ਜਵਾਕਾਂ ਦੇ।
ਬੱਕਰੇ ਦੀਆਂ ਪੂਰੀਆਂ ਵੱਟ ਕੇ ਪਰੇ ਕਰ।
ठीक है, वो मानते हैं जी गल, पर सही रेट लाऊगा फिर मान सकते जी।
ਸਾਢੇ ਪੰਦਰਾਂ ਦਾ ਦੇਣਾ, ਸੋਲਾਂ ਦਾ ਦੇਣਾ, ਹੋਰ ਕਿਤਨੇ का देना?
नहीं जी, नहीं जी, मैं कहना जी लास्ट पच्चीस से कट नहीं दे सकते जी।
ਹੋਰ ਕਿਤਨੇ? पच्चीस का तो नहीं बिकता बकरा, बकरीद भी टप जाएगी, फिर अगले साल ਵਿਕੂਗਾ।
कोई ना जी,
ਕਿਉਂ ਜੀ? ਪੱਚੀ ਦਾ ਤਾਂ ਉਦੋਂ ਨੂੰ ਬੁੜਾ ਹੋ ਜੂ, ਕੁਛ ਖਰਾਕ ਵੀ ਖਾਊਗਾ।
कोई ना जी, खुराक खाओगा
ਪੱਚੀ ਹਜ਼ਾਰ ਦੀ ਖਰਾਕ ਖਾਊਗਾ ਇਹ, ਤੇਰਾ ਵੀ ਜੀ ਅੱਕ ਜੂ।
जी एक
ਦੇਣਾ ਹੈ, ਐਸੇ ਕਰੋ।
पालने वाले का जी नहीं आग जाता जी।
नहीं, मैं नहीं लेता, लेता भी पता नहीं कौन है।
हम्म ठीक है, हाँ
ले पकड़ा, वो तो मान भी नहीं रहा, वो तो पंद्रह से ऊपर नहीं मानता था।
मैं तो दसो तो सही है। हम्म हम्म हम्म।
ले पूरा सतारह हजार का बेच दे दे, दे दे पैसे ले ले, दे दे दे
नहीं देना जी, नहीं देना जी, नहीं देना जी, नहीं देना जी,
ਦੇ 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 ਦੇ
दे दे, बहुत पैसे ने
और नहीं देना जी,
ਪੈਸੇ ਬਹੁਤ ਨੇ।
वो दे दे, दे दे,
नहीं देना जी। गल गल मान जाओ जी, नहीं देना,
ਦੇ ਦੇ, ਚੰਗਾ
ਚੰਗਾ ਰਹੇਗਾ।
नहीं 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 नहीं।
ਰਹੇਗਾ।
पच्चीस हजार का देना, ਪੱਚੀ ਦਾ ਤਾਂ ਕੋਟਲੇ ਵੀ ਨਹੀਂ ਬੱਕਰਾ ਕੋਈ ਹਜੇ ਵੇਖਿਆ।
ਵੇਖਿਆ ਨਹੀਂ ਹੋਣਾ।
मैं यही मंडी च मैं बेच के गया जी।
ਹਾਂ, ਜੋਨੀ ਨੂੰ ਫੋਨ ਕਰ। ਓਏ ਉਹ ਪਰ ਵੇਚ ਗਿਆ, ਉਹ ਐਤਕੀ ਨਹੀਂ ਵਿਕਦਾ, ਉਹ ਦਿਨ ਗਏ।
ਉਹ ਦਿਨ ਲੰਘ ਗਏ ਹੁਣ।
ਹੁਣ ਵਪਾਰੀ ਗਰਮੀ ਕਰਕੇ ਨਾ ਖਰੀਦੀ ਨਹੀਂ ਕਰ ਰਹੇ, ਲੱਦ ਕੇ ਵਪਾਰੀ ਦੂਰ ਦੇ।
ਪਹਿਲਾਂ ਪਹਿਲਾਂ ਲੈ ਕੇ ਮਲਾਈ ਲਾ ਕੇ ਲੋਕ। सही रेट लाओ जी, कोई गल नहीं।
मैं तो सही रेट लाता, अगला छोड़ के चला जाएगा, मेरे गल में पड़ जाएगा, कौन लेगा इसको?
तुसी रख लियो फिर।
मैं नहीं रखदा, मैं तो फ्री नहीं रखदा। क्यों भाई, मैं नहीं रखदा भाई।
ਮੈਂ ਤਾਂ ਗਰੀਬ ਨੂੰ ਰੱਖਦਾ, ਮੈਨੂੰ ਕੀ ਲੋੜ ਹੈ, ਮੈਂ ਖਿੱਚੀ ਜਾਊਂ। ਮੈਂ ਤਾਂ ਮੇਰੇ ਜੋਗੇ ਦੋ ਰੁਪਏ ਕਮਾ ਲਾ ਨਾ ਖਾ ਲਾ ਨਾ, ਮੇਰਾ ਕੀ ਹੈ ਸੁੰਨੇ ਬੰਦੇ ਦਾ, ਮੈਨੂੰ ਤਾਂ ਤੂੰ ਲੈ ਚੱਲ, ਦੋ ਰਾਤਾਂ ਤੇਰੇ ਲਵੇ ਕੱਟ ਲੂੰਗਾ, ਕੋਈ ਇਤਬਾਰ ਨਹੀਂ ਮੇਰੇ ਤਾਂ, ਕਿਧਰੇ ਲੈ ਜਾ। ਮੈਂ ਤਾਂ ਸੁੰਨੇ ਡੰਗਰ ਜਿਉਂ ਆ, ਮੈਂ ਇਹਨੂੰ ਭਲੂੰਜੇ ਨੂੰ ਕਿੱਥੇ ਬੰਨੂਗਾ?
ਠੀਕ ਹੈ,
ਆਲਾ ਕਦੂ ਭੈਣ ਦੀ ਬੱਕਰਾ ਹੋਰ ਲਈ ਫਿਰਦਾ ਨਾਲ ਭਾਜਾ ਵੀ ਅਸੀਂ ਨੀ ਰਾਤ ਕਟਾਉਂਦੇ ਤੇਰੀ। ਹੋਰ ਭਲਿਆ ਲੋਕਾਂ ਮੇਰੀ ਕਿਸੇ ਨੇ ਰਾਤ ਵੀ ਨਹੀਂ ਕਟਾਉਣੀ
ਤੇਰੀ ਵੀ ਨਹੀਂ ਕਟਾਉਣੀ ਕਿਸੇ ਨੇ ਇਕੱਲੇ ਦੀ, ਤੇਰੀ ਵੀ ਨਹੀਂ ਕਟਾਉਣੀ।
ਹੈ। ਕੱਲੇ ਹੀ ਤਾਂ ਕਟਾ ਦੇਣਗੇ, ਕੱਲੇ ਹੀ ਤਾਂ ਅਗਲਾ ਕਹਿੰਦਾ ਮੇਰੇ ਆ ਜਾ ਚੱਲ ਪੈ ਜਾ।
ਇਹ ਤੋਂ ਵੀ ਕਰਾਉਣਾ ਮਿੰਗਰਾਂ ਦਾ ਤਾਂ ਮੈਕੀ ਤਾਂ ਜਾਂਦਾ।
ਹਾਂ, ਇਹ ਤੋਂ ਕੀ ਕਰਾਉਣਾ ਵਿੰਗਣਾ ਦੇ,
ਹਾਂ, ਮੈਕੀ ਤਾਂ ਜਾਂਦਾ।
ਵਿਅੰਕੀ ਦਾ ਜਾਂਦਾ ਹੈ। ਦੇ ਦੇ ਹੁਣ ਹੋਰ ਕਿੰਨੇ ਦਾ, ਸਹੀ ਦੱਸ ਲੈ ਹੁਣ ਸਹੀ ਦੱਸ ਦੇ ਮੇਰੇ ਕੋ, ਸਹੀ ਸਹੀ ਦੇ ਦਊਂਗਾ ਤੇਰਾ।
नहीं जी, नहीं थोड़ा मैं कहना मैं सही दसिया जी। हाँ तो पच्चीस है और तो पाँच सौ कटा दो जी, और ये गल मैं मान सकते जी।
ਮੇਰੇ ਸੇ ਤੂੰ ਸਤਾਰਾਂ ਹਜ਼ਾਰ ਦੋ ਸੌ ਹੋਰ ਲੈ ਲੈ,
नहीं जी, हो नहीं
ਸਤਾਰਾਂ ਹਜ਼ਾਰ ਤਿੰਨ ਸੌ ਲੈ ਲੈ।
बीस से उत्ते गल करो जी, ठीक है जी।
ਵੀਹ ਤੋਂ ਥੱਲੇ ਆ ਕੇ ਗੱਲ ਕਰ ਜੀ।
नहीं नहीं नहीं
ਹਾਂ, ਵੀ ਤਾਂ ਥੱਲੇ ਆ ਕੇ ਗੱਲ ਕਰ, ਦੇਖੀ ਜਾਓ।
ਦੇਖੀ ਜਾਊ ਪਈ, ਮੈਂ ਪੁੱਛਿਆ ਨਾ, ਵੀਹ ਤੋਂ ਥੱਲੇ ਆ ਕੇ ਗੱਲ ਕਰ
नहीं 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 जी, बीस से उत्ते गल करो जी।
ਵੀ ਤੋਂ ਆ ਕੇ ਥੱਲੇ ਗੱਲ ਕਰ,
ਨਾ, ਵੀਹ ਤੋਂ ਉੱਤੇ ਗੱਲ ਨਹੀਂ ਹੁੰਦੀ।
नहीं
ਗੱਲ ਹੀ ਨਹੀਂ ਹੁੰਦੀ।
ਐਡਾ ਕਿਹੜਾ ਤੇਜ਼ੀ ਖੜੀ ਹੈ ਵੀ ਕੋਈ ਅਗਲੇ ਦਾ ਕੰਮ ਖੜਾ ਹੈ।
बस ठीक है जी, कोई ना।
ਕਿੰਨਾ ਵੇਟ ਕਿੰਨਾ ਉਹਦੇ ਵਿੱਚ ਰਾਜੂ?
ਰੇਟ ਇਹਦੇ ਚ ਹੋਣਾ ਸਾਰਾ ਹੀ
ਪੈਂਤੀ
ਬਸ ਪੈਂਤੀ ਕਿਲੋ ਹੈ, ਨਿਸ਼ਾਨਾ ਲਾਤਾ ਬੰਦੇ ਨੇ। ਪੈਂਤੀ ਨਹੀਂ ਛੱਤੀ ਹੋਊ,
ਪੈਂਤੀ ਛੱਤੀ ਕਿਲੋ ਦਾ ਹਨਾ।
ਪੰਜ ਸੌ ਨੂੰ ਕਿਲੋ ਪਾ ਲੈ, ਕਿੰਨੇ ਹੋ ਗਏ?
हाँ जी, तो पाँच सौ क्यों नहीं जी,
ਸਤਾਰਾਂ ਅਠਾਰਾਂ ਦਾ ਹੋ ਗਿਆ, ਅੱਧ ਨਿਕਲੂਗਾ
ਅੱਧ ਨਿਕਲੂ ਬਾਈ ਜੀ ਗੋਸ਼ਤ
ਗੋਸ਼ਤ ਦਾ ਅੱਧੀ ਪਚਵੰਜਾ ਪਰਸੈਂਟ ਨਿਕਲਦਾ ਬੱਕਰੇ ਦਾ ਗੋਸ਼ਤ।
ਫੇਰ ਅੱਧਾ ਨਿਕਲੂ ਇਹ ਤੋਂ।
ਵੀਹ ਕਿਲੋ ਗੋਸ਼ਤ ਹੈ।
ਤੁਸੀਂ पाँच सौ कहता जी, छह सौ मतलब पाँच सौ लोग खाने नहीं देना दुकान से जी। ਕਿੰਨਾ ਚਾਹੀਦਾ ਤੈਨੂੰ?
ਅੱਛਾ, ਤੂੰ ਇਹਨੂੰ ਹੁਣ ਵੱਢ ਕੇ ਵੇਚੇਗਾ, ਫਿਰ ਕਸਾਈ ਬਣੇ ਲੱਗ ਜਾ ਕਰਨਾ।
नहीं बढ़ के नहीं, ਅਸੀਂ ਮੋਲ ਖਾਂਦੇ ਜੀ, ਮੋਲ ਖਾਂਦੇ ਹਾਂ जाते हैं।
ਪੰਜ ਸੌ ਨੂੰ ਕਿੰਨਾ ਚਾਹੀਦਾ ਬੋਲੋ?
ਹੁਣ तो ਨਹੀਂ ਹੋ ਸਕਦਾ, ਅਸੀਂ ਦੁਕਾਨ ਜਾਂਦੇ ਜੀ, ਸਿੱਧਾ ਕਹਤਾ ਹੈ ਮੈਂ ਮਲੇ ਕੋਟ ਲਗਾ ਤੂੜੀ ਚਲੋ ਸਾਨੂੰ ਚਲੋ।
ਤੈਨੂੰ ਚਾਰ ਸੌ ਨੂੰ ਕਿੰਨਾ ਚਾਹੀਦਾ ਮੀਟ? ਹਾਂ ਫਿਰ ਮਰੇ ਕੋਟਲ ਦਬਾ ਕੇ ਲਿਆ ਮੈਂ ਤੈਨੂੰ
ਤੇਰੇ ਕੋਲ ਪਹੁੰਚ ਕਰ ਦਾਂਗੇ ਚਾਰ ਸੌ।
ਚਲੋ ਜਾਣਾ ਕਿੱਥੇ ਜੀ ਸੌਦੇ ਦੇ? ਚਾਰ ਸੌ ਨੂੰ ਦਬਾ ਦੇਣੇ ਤੈਨੂੰ ਮੀਟ ਹੈ,
ਨਹੀਂ ਨਹੀਂ ਨਹੀਂ, ਫਿਰ ਉਹ ਨਹੀਂ ਮੀਟ ਹੁੰਦਾ। ਹਾਂ ਹਾਂ
ਫਿਰ ਬਾਗ ਜੀ ਇਹ ਨਹੀਂ ਦੇਣਾ, ਤੇਰੀ ਮਰਜ਼ੀ।
ਨਹੀਂ, बीस ਉੱਤੇ ਭਾਗ
ਵੀ ਤੂੰ ਥੱਲੇ ਆ ਕੇ ਗੱਲ ਕਰ।
ਨਹੀਂ ਨਹੀਂ
ਥੱਲੇ ਆ ਕੇ ਗੱਲ ਕਰ ਫੇਰ।
ਹੁਣ ਤਾਂ ਵਪਾਰੀ ਮੈਨੇ ਉਰੇ ਖੜੇ ਖੜੇ ਤੇਰੇ ਬੱਕਰੇ ਤੇ ਵਪਾਰੀ ਬਣਾਤਾ।
ਨਹੀਂ ਜੀ, ਉਹ ਗੱਲ ਮੰਨ ਜੀ।
ਓਏ ਮੈਂ ਖੜ ਗਿਆ ਤੇਰੇ ਤੇ ਬੱਕਰੇ ਤੇ, ਵੀਹ ਉਰੇ ਖੜੇ ਹੋ ਗਏ।
ਹੂੰ
ਨਹੀਂ ਕੋਈ ਵਪਾਰੀ ਨਹੀਂ ਹੈਗਾ, ਜੇ ਮੈਂ ਹੱਲ ਗਿਆ ਫੇਰ ਵੀ ਨਹੀਂ ਵਪਾਰੀ ਉਰੇ, ਆਲੇ ਦੂਰ ਹੋ ਜਾਣਗੇ।
ਚਲੋ ਕੋਈ ਨਹੀਂ,
ਤਾਂ ਮੈਂ ਮੱਥਾ ਮਾਰਨ ਲੱਗ ਰਿਹਾ, ਆਲੇ ਦੁਆਲੇ ਖੜੇ ਨੇ।
ਠੀਕ ਮੈਂ ਕਹਿਣਾ ਜੀ, बीस ਉੱਤੇ ਭਜੋ।
ਵੀਹ ਤੋਂ ਥੱਲੇ ਆ ਜਾ, ਫਿਰ ਤਾਂ
ਨਹੀਂ ਜੀ, ਨਹੀਂ
ਥੱਲੇ ਆਇਆ।
ਤੇਰਾ ਵੇਚੂਗਾ ਕਿਸੇ ਲੋਟ।
ਨਹੀਂ ਨਹੀਂ ਜੀ, ਨਹੀਂ ਨਹੀਂ, ਮੋੜ ਕੇ ਫਿਰ ਲੈ ਜਾਏਂਗੇ, ਕੋਈ ਗੱਲ ਨਹੀਂ।
ਵੀਹ ਤੋਂ ਉੱਤੇ ਤਾਂ ਵਿਕਣਾ ਨਹੀਂ। ਇਹ ਲੈ ਸਤਾਰਾਂ ਹਜ਼ਾਰ ਸਾਢੇ ਦਾ ਦੇ, ਸਾਢੇ ਸਤਾਰਾਂ।
ਨਹੀਂ ਜੀ, ਨਹੀਂ ਇਹ ਸਾਡਾ ਵੀ ਗੱਲ ਮੰਨ ਲਓ ਜੀ, ਹੈ ਨਹੀਂ ਜੀ, ਨਹੀਂ ਜੀ, ਨਹੀਂ ਉਹ ਅਠਾਰਾਂ ਤਾਂ ਨਹੀਂ ਭੇਜਣਾ ਜੀ, ਮੈਂ ਕਹਿਣਾ ਜੀ।
ਇਹ ਲੈ ਫਿਰ ਮੇਰਾ ਵੀ ਗੱਲ ਮੰਨ ਲੈ, ਵੇਚਤਾ ਬੱਕਰਾ, ਚੁੱਪ ਕਰ ਜੀ ਪੂਰਾ ਅਠਾਰਾਂ ਦਾ ਚੱਕ। ਹੁਣ ਟੱਟੂ ਦਾ ਫਰਕ ਰਹਿ ਗਿਆ ਯਾਰ।
ਹਾਂ,
ਨਹੀਂ ਦਾ ਗਰਾਰੀ ਡਾਈ ਖੜਾ ਕਹਿੰਦਾ ਵੀਹ ਤੋਂ ਉੱਪਰ ਪਾ।
ਗਰਾਰੀ ਨਹੀਂ, ਗਰਾਰੀ ਤਾਂ ਖੁੱਲ ਵੀ ਜਾਂਦੀ ਆ, ਗਰਾਰਾ ਵਾਲਾ ਹੀ ਖੜਾ ਹੈ।
ਗਰਾਰਾ ਹਾਂ ਘਸ ਵੀ ਜਾਂਦੀ ਹੈ ਗਰਾਰੀ, ਨਵੀਂ ਵੀ ਨਵੀਂ ਵੀ ਪਾ ਦੇਣੀ ਹੈ ਗਰਾਰੀ।
ਹਾਂ, ਗਰਾਰੀ ਘਸ ਵੀ ਜਾਂਦੀ ਹੈ। ਇਹਦਾ ਗਰਾਰਾ ਅੜਾਤਾ ਇਹਨੇ ਵਿਚਾਲੇ।
ਮਾਰਦੇ ਵੀ ਸਰਪੰਚ ਦਾ।
ਚਲੋ ਜੀ, ਸੀਟੀ ਮਾਰ ਕੇ ਚਲੋ।
ਚੱਲੀਏ ਫਿਰ ਹੁਣ ਜਾਈਏ ਬਾਈ, ਤੇਰਾ ਟਾਈਮ ਹੈ ਭਈਆ।
कोई नहीं जी।
और ਰਾਮੂ ਭਈਆ।
बस जी, मेरा नाम राजू भैया।
ਅੱਛਾ ਰਾਜੂ ਭਈਆ, ਰਾਜੂ ਨੂੰ ਰਾਜੂ ਟੱਕਰ ਗਿਆ, ਉਹ ਰਾਜੂ ਨੂੰ ਰਾਜੂ
ਲੈ ਵੀ ਦੋ ਰਾਜੂ ਇਕੱਠੇ।
ਦੋ ਰਾਜੂ ਹੋ ਗਏ।
ਟੱਕਰ ਗਿਆ। ਹਾਂ ਦੇ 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 ਦੇ।
मैं कहना दोनों राजू राजू टकर गया,
ਨੌ ਸੱਤ ਹੋ ਗਏ ਰਾਜੂ,
ਹੈਂ
बीस से उत्ते गल करो।
ਨੌ ਸੱਤ ਹੋ ਗਏ ਦੋਏ, ਨੌ ਸੱਤ ਬਣ ਗਏ।
ਹੈਂ ਹਾਂ ਹਾਂ,
ਰਾਜੂ ਤੂੰ ਆ ਰਾਜੂ ਤੈਨੂੰ ਕੜੇ।
ਤੂੰ ਤਮਾਸ਼ਾ ਦੇਖੀ। ਉਰੇ ਆ, ਮਰ ਜਾ,
ਰਾਜੂ ਵੀ ਗਰਮ ਹੋਇਆ ਖੜਾ ਪੂਰਾ,
ਰਾਜੂ ਲੈਣਾ ਨਹੀਂ ਬੱਕਰਾ ਯਾਰ।
ਉਰੇ ਆ। ਇੱਕ ਗੱਲ ਸੁਣ ਫਿਰ, ਮੈਂ ਲਓ ਸਾਈ ਦੇਵਾਂ ਤੇਰੇ ਵਾਸਤੇ,
ਗਰਮ ਹੋਇਆ ਖੜਾ ਪੂਰਾ।
ਸਾਈ ਤੇਰੇ ਵਾਸਤੇ ਹੈ, ਹੋਰ ਵਾਸਤੇ ਨਹੀਂ।
ਰਾਜੂ ਵੀਰੇ ਕਿਹਨੂੰ ਮਰਜ਼ੀ ਹੋ ਚਾਹੇ ਯਾਰ ਪੰਜ ਹਜ਼ਾਰ ਦਾ ਹੋਵੇ, ਮੈਂ ਲੈਣਾ ਨਹੀਂ ਹੁਣ। ਤੂੰ ਮੇਰੀ ਗੱਲ ਨੂੰ ਸਮਝ, ਹੁਣ ਨਹੀਂ ਮੈਂ ਲੈਣਾ।
ਮੇਰੀ ਇੱਕ ਗੱਲ ਸੁਣ ਲੈ, ਉਹਦਾ ਚੁਪਕਾ ਖੜਿਆ। ਓਏ ਇਨਸਾਨ ਹੁੰਨੇ ਆਪਾਂ, ਧਰਤੀ ਤੇ ਜਨਮ ਲੈਤਾ ਪ੍ਰਮਾਤਮਾ ਨੇ ਦਿੱਤਾ। ਇਹ ਲੱਖਾਂ ਕਰੋੜਾਂ ਦੇ ਘਾਟੇ ਇਨਸਾਨਾਂ ਨੂੰ ਇਹ ਪੈਂਦੇ ਨੇ, ਡੰਗਰਾਂ ਨੂੰ ਨਹੀਂ ਪੈਂਦੇ। ਹੈਂ
ਸਾਨੂੰ ਸਤਾਰਾਂ ਦਾ ਵੀ ਮਿਲਿਆ ਸੀ, ਲੈਣਾ ਨਹੀਂ ਯਾਰ। ਗੱਲ ਖਤਮ, ਹੁਣ ਲੈਣਾ ਨਹੀਂ, ਜਿਹੜੀ ਗੱਲ ਆ। ਤੇ ਇੱਕ ਵਾਰੀ ਲਾ ਦਾ ਤੇਰੇ ਪਿੱਛੇ ਖੜ ਗਏ ਨਹੀਂ, ਹੁਣ ਲੈਣਾ ਨਹੀਂ। ਕਲੇਸ਼ ਪਾ ਕੇ ਕੀ ਕਰਿਆ ਕੰਮ ਯਾਰ।
ਕਲੇਸ਼ ਨਹੀਂ, ਹੁਣ ਖੁਸ਼ੀ ਨਾਲ ਦਬਾਉਂਗਾ।
ਉਹ ਨਹੀਂ ਰਾਜੂ ਸਮਝਿਆ ਕਰ ਗੱਲ ਨੂੰ ਯਾਰ।
ਖੜਤਾ ਸਹੀ, ਹੁਣ ਦੋ ਮਿੰਟ ਤਾਂ ਖੜੋ ਹੁਣ ਮਾੜਾ ਜਾ।
ਨਹੀਂ
ਵੀਹ ਲਾਤਾ ਆਪਾਂ ਨੇ ਤੁਹਾਡੇ ਪਿੱਛੇ। ਇਹ ਕਹਿੰਦਾ ਵੀਹ ਤੋਂ ਬਾਹਰ ਟਪਾ ਕੇ ਵੇਚਣਾ। ਇੱਕ ਤਮਾਸ਼ਾ ਤਾਂ ਦੇਖ ਲੈ।
ਨਾ ਜਮੀ ਨਹੀਂ ਟਪਾਉਣਾ ਯਾਰ ਪੰਜ ਰੁਪਏ।
ਇਹ ਆ ਦੇਖਾ,
ਮੈਂ ਕਿਤੇ ਮੈਂ ਤਾਂ ਮੰਡੀ
ਰਾਜੂ ਗੱਲ ਨੂੰ ਸਮਝਦੇ ਭਾਈ, ਹੋਰ ਲੈਂਦਾ ਕੋਈ ਬੱਕਰਾ ਤੂੰ ਦੇਖ ਲੈ ਤੂੰ ਚਾਚਾ।
ਓਏ ਖੜ,
ਨਾ ਵੀਰੇ ਓਏ ਮੰਨੂ ਦਬਾਉਣ ਨੂੰ ਫਿਰਦਾ।
ਤੂੰ ਗੱਲ ਤਾਂ ਸੁਣ ਲਾ, ਮੈਂ ਤਾਂ ਮੰਡੀ ਆ। ਖੜ ਜਾ, ਤੈਨੂੰ ਨਹੀਂ
ਕੀ ਪਤਾ ਸ਼ਿਕਾਰ ਹੁਣ ਇੱਥੇ ਇਹਦੇ ਵਰਗਾ ਕੁੱਟ ਜੇ ਫੇਰ ਕੀ ਬਣੂ।
ਖੜਦਾ ਮਾੜਾ ਜਿਹਾ, ਕੋਈ ਨਹੀਂ,
ਗਰਮ ਹੋਇਆ ਖੜਾ
ਭਾਈ
ਫਲ ਕੜ ਕੇ ਨਹੀਂ ਛੱਡੀ ਜਾਂਦਾ।
ਵਕੀਲ ਹੁਣ।
ਚਾਚਾ ਮੈਂ ਲੈਣਾ ਨਹੀਂ,
ਚਲਾਈਏ ਕੰਮ ਦੁਬਾਰਾ,
ਖੜਦਾ
ਵਾਰ ਵਾਰ ਕਹੀ ਜਾਂਦਾ ਮੈਂ ਬੱਕਰਾ ਲੈਣਾ ਨਾ ਬਈ, ਲੈਣਾ ਨਹੀਂ।
ਦੁਬਾਰਾ ਕੰਮ ਚਲਾਈਏ। ਵੀਹ ਹਜ਼ਾਰ ਆ ਬਾਈ ਨੇ ਲਾਇਆ, ਹੁਣ ਇਹਦੇ ਪਿੱਛੇ ਹੀ ਮੈਂ ਲਾਇਆ। ਹੋਰ ਮੈਂ ਤਾਂ ਕਿਹੜਾ ਬੱਕਰੇ ਸਿਰ ਮਾਰਨੇ ਨੇ, ਮੈਂ ਤਾਂ ਜੇ ਖਾਣਾ ਹੂ ਹੋਰ ਲੈ ਲੂ ਕਿਤੋਂ ਪਾਈਆ, ਅਸਲ ਵਿੱਚ ਤਾਂ ਖਾਂਦੇ ਨਹੀਂ। ਵੀਹ ਹਜ਼ਾਰ ਤੇਰੇ ਪਿੱਛੇ ਲਾਇਆ, ਤੈਂ ਕੀ ਕਿਹਾ ਵੀ ਵੀਹ ਤੋਂ ਟਪਾ ਕੇ ਵੇਚਣਾ, ਵੀਹ ਤੋਂ ਟਪਾ ਕੇ ਵੇਚਣਾ, ਇੱਕ ਰੁਪਈਆ ਘੱਟ ਨਹੀਂ ਵੇਚਣਾ।
हाँ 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 हाँ। आप आप आए ना बी के उत्ते टपा के बेचना आए, दस रुपया बढ़ा दे, ये नहीं जी।
ਪਤਾ ਰਾਜੂ ਉਹਨੂੰ ਵੀ ਹੈ।
ਦਸ ਵੀ ਨਾ ਟਪਾ ਦੀ ਕਹਿੰਦਾ ਉੱਪਰੋਂ।
ਇਹ ਤਾਂ ਵੀਹ ਰੁਪਏ ਕਹਦੇ ਕਹਿੰਦਾ ਵੀ।
ਚਲ ਵੀਹ ਟਪਾ ਦੇ।
ਖੜ ਜਾ ਯਾਰ, ਖੜ ਜਾ। ਇਹ ਲੈ ਬੱਕਰਾ ਤੇਰਾ ਵੇਚਤਾ ਵੀਹ ਹਜ਼ਾਰ ਇੱਕ ਸੌ ਦਾ, ਲੈ ਟਪਾਤੀ ਹੱਦ, ਹੁਣ ਵੇਚੀ।
ਹੱਦ ਟਪਾ ਦੀ ਜੀ।
ਲੈ ਤੇਰੀ ਅੜੀ ਭੰਨਤੀ ਵੀਹ ਹਜ਼ਾਰ ਤੈਂ ਕਹਤੀ ਵੀ ਟਪਾ ਕੇ ਵੇਚਣਾ, ਵੀਹ ਹਜ਼ਾਰ ਟਪਾ ਕੇ ਸੌ ਦਾ ਕਰਤਾ, ਹੱਦ ਟਪਾਤਾ
ਹਾਂ ਟੱਪ ਗਿਆ, ਟੱਪ ਗਿਆ।
ਵੀਹ ਹਜ਼ਾਰ ਇੱਕ ਸੌ ਦਾ।
ਤੂੰ। ਲੈ ਦੇ ਬੱਕਰਾ, ਹੁਣ ਮੇਰਾ ਕੋਈ ਕਸੂਰ ਨਹੀਂ।
ਠੀਕ,
ਲੈ ਸੁਣ ਲੈ ਭਾਈ, ਅਰੇ ਆ ਗਿਆ
ਇਹ ਵੀਡੀਓ ਨੂੰ ਉਵੇਂ ਜਿਵੇਂ ਚਲਾਇਓ ਵੀ ਰਾਜੂ ਦਾ ਹੁਣ ਕੋਈ ਕਸੂਰ ਨਹੀਂ।
ਕੋਈ ਕਸੂਰ ਨਹੀਂ ਰਾਜੂ ਦਾ।
ਰਾਜੂ ਨੇ ਸਿਰੇ ਦੀਆਂ ਚੂੜੀਆਂ ਭੰਨਤੀਆਂ ਲਾਲ।
ਜਮੀ
ਦੇ ਓਏ,
ਵੀ ਵੀਹ ਹਜ਼ਾਰ ਦਾ ਨਹੀਂ ਰਾਜੂ, ਮੈਨੂੰ ਨਹੀਂ ਪੁੱਗਦਾ ਵੀਰੇ ਨਾ।
ਕਿਉਂ ਨਹੀਂ ਪੁੱਗਦਾ?
ਬਾ ਉਦੋਂ ਲੈ ਲੈਂਦਾ ਲੈ ਲੈਂਦਾ, ਹੁਣ ਨਹੀਂ ਮੈਂ ਲੈਣਾ।
ਸੌ ਮੇਰੇ ਲਵੋ ਦੋ ਤੂੰ ਵੀ ਪੂਰਾ ਵੀ ਦੇ।
ਉਹ ਨਹੀਂ ਵੀਰੇ, ਮੈਂ ਨਹੀਂ ਲੈਣਾ ਬੱਕਰਾ, ਮੈਂ ਕਲੇਸ਼ ਪਾ ਕੇ ਵੀਰੇ ਚੀਜ਼ ਕਰਾਂ, ਮੇਰਾ ਕੋਈ ਹੈ ਨਹੀਂ।
ਕਲੇਸ਼ ਨਹੀਂ ਹੈਗਾ ਹੁਣ ਇਹਦੇ ਚ, ਇਹ ਤਾਂ ਅੜੀ ਦਾ ਸੌਦਾ ਭੰਨਿਆ ਅਗਲੇ ਦਾ।
ਨਾ ਨਾ ਵੀਰੇ, ਇਹਨੂੰ ਮਰਜ਼ੀ ਦਵਾਏ ਯਾਰ, ਚਾਹੇ ਸਸਤਾ ਦਵਾਏ ਜਾਂ ਮਹਿੰਗਾ ਲਵੇ, ਮੈਂ ਨਹੀਂ।
ਨਾਲੇ ਹੋਰ ਗੱਲ ਹੈ, ਤੇਥੋਂ ਦਲਾਲੀ ਵੀ ਨਹੀਂ ਲੈਂਦਾ ਉਹ ਭੋਲੂ।
ਉਹ ਦਲਾਲੀ ਵਾਲੀ ਗੱਲ ਨਹੀਂ ਰਾਜੂ, ਆ ਉਹ ਤੂੰ ਆਪਣਾ ਮਗਜ ਮਾਰਦਾ ਵੀਰੇ ਇਹਦਾ।
ਹਾਂ
ਕੋਈ ਮਰਜ਼ੀ ਐ ਦੱਸੋ, ਇਹ ਆਪਦਾ ਹੱਕ ਲੈਂਦਾ, ਇਹ ਦਲਾਲੀ ਨਹੀਂ ਲੈਂਦਾ। ਜੇ ਮੇਰੀ ਗੱਲ ਝੂਠ ਆ ਤਾਂ ਦੱਸੋ। ਇਹਦਾ ਆਪਾਂ ਰੱਖਦੇ ਵੀਹ ਹਜ਼ਾਰ ਦਾ ਕਹਿੰਦਾ, ਆਪਾਂ ਲੈਂਦੇ ਯਾਰ। ਹੁਣ ਮੈਂ ਲੈਣਾ ਨਹੀਂ, ਉਹ ਬਾਈ ਨੇ ਕਲੇਸ਼ ਕਿਹਾ, ਉਹਨੂੰ ਉੱਨੀ ਹਜ਼ਾਰ ਰੁਪਏ ਲਾਇਆ ਸੀ ਵੀਰੇ ਮੈਂ, ਹਜ਼ਾਰ ਵੱਧ ਗਿਆ ਸੀ ਕਿ ਨਹੀਂ? ਕੀ ਪਤਾ ਹਜ਼ਾਰ ਹੋਰ ਵੱਧ ਜਾਂਦਾ ਯਾਰ।
ਨਹੀਂ, ਮੈਂ ਤਾਂ ਚੱਕੀ ਜਾਂਦਾ ਰੇਸ, ਮੈਂ ਤਾਂ ਚੱਕੀ ਜਾਂਦਾ ਰੇਸ।
ਹਾਂ, ਇਹ ਤਾਂ ਗੱਲ ਫੁੱਦੂ ਜੀ ਕਰਤੀ।
ਚੱਕੀ ਜਾਂਦਾ ਤੂੰ, ਹਾਂ।
ਆਪਾਂ ਤਾਂ ਚੱਕਦੇ ਨੇ ਉਹ ਦੋਏ ਜਣੇ, ਤੈਨੂੰ ਪਤਾ ਲੈ ਆਪਣਾ। ਉਹ ਮਾੜਾ ਜਿਹਾ ਵਿਚਾਲੇ ਮਾੜਾ ਜਿਹਾ ਨਰਮ ਤਾਂ ਰਹਿਣਾ, ਤੂੰ ਬੋਲਦਾ ਨਾ, ਪਤਾ ਕਿੱਥੇ ਜਾਂਦੀ ਕਹਾਣੀ ਹੈ।
ਕੱਟ ਦੇ ਯਾਰ।